ਮੇਰਾ ਨਾਮ ਮੀਨਾ ਸ਼ਰਮਾ।
ਅੱਜ ਹੋਲੀ ਦਾ ਤਿਉਹਾਰ ਹੈ, ਕਿਵੇਂ ਮਨਾ ਰਹੇ ਹੋ ਸਾਰੇ?
ਅਸੀਂ ਬੜਾ ਵਧੀਆ ਹੋਲੀ ਦਾ ਤਿਉਹਾਰ ਮਨਾਇਆ। ਸਾਡੇ ਵਿੱਚ ਇੱਕ ਕ੍ਰਿਸ਼ਨ ਜੀ ਆਏ, ਅਸੀਂ ਇੰਨੀਆਂ ਗੋਪੀਆਂ ਉਹਨਾਂ ਦੇ ਪਿੱਛੇ ਭੱਜੀਆਂ, ਪਰ ਉਹ ਸਾਡੇ ਹੱਥ 'ਚ ਨਹੀਂ ਆਏ, ਸਾਨੂੰ ਚਕਮਾ ਦੇ ਕੇ ਭੱਜ ਗਏ।
ਜਿਹੜੇ ਰੰਗਾਂ ਨੂੰ ਲੈ ਕੇ ਕਿਵੇਂ ਦੀ ਹੋਲੀ ਜਿਹੜੀ ਮਨਾਈ ਜਾਂਦੀ ਹੈ? ਜਿਵੇਂ ਪਹਿਲਾਂ ਰੰਗ ਸੀਗੇ ਜਿਹੜੇ ਉਹਨਾਂ ਨੂੰ ਨੁਕਸਾਨ ਪਹੁੰਚਾਉਂਦੇ ਸੀਗੇ, ਹੁਣ ਦੇ ਰੰਗਾਂ ਦੇ ਵਿੱਚ ਪਹਿਲਾਂ ਦੇ ਵਿੱਚ ਫਰਕ ਹੈ?
ਨਹੀਂ, ਹੁਣ ਤਾਂ ਅਸੀਂ ਔਰਗੈਨਿਕ ਰੰਗਾਂ ਦੇ ਨਾਲ ਬੜੇ ਸ਼ਰਧਾ ਉਤਸ਼ਾਹ ਨਾਲ ਹੋਲੀ ਮਨਾਈ ਹੈ, ਜਿਹਦਾ ਅਸੀਂ ਕੋਈ ਵਰਣਨ ਨਹੀਂ ਕਰ ਸਕਦੇ।
ਸੋ ਕਿਸ ਤਰ੍ਹਾਂ ਦੇਖਦੇ ਹੋ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ ਹੋ?
ਅਸੀਂ ਆਪਣੇ ਯੂਥ ਨੂੰ ਵੀ ਇਹੀ ਕਹਾਂਗੇ ਕਿ ਇੱਧਰ ਨਸ਼ੇ ਪੱਤਿਆਂ ਨੂੰ ਛੱਡ ਕੇ ਇਹ ਕ੍ਰਿਸ਼ਨ ਜੀ ਦੇ, ਰਾਧਾ ਜੀ ਦੇ ਰੰਗਾਂ ਵਿੱਚ ਰੰਗੇ ਜਾਣ, ਹੈ ਨਾ? ਬੜਾ ਅੱਛਾ ਲੱਗਦਾ, ਪੇਰੈਂਟਸ ਨੂੰ ਵੀ ਅੱਛਾ ਲੱਗੇਗਾ।
ਦੇ ਮੌਕੇ ਤੇ ਜਿਹੜੇ ਬੱਚੇ ਨਾ ਜਾਂ ਕੋਈ ਵੀ ਆਪਣੇ ਨੌਜਵਾਨ ਨੇ ਹੁੱਲੜਬਾਜੀ ਕਰਦੇ ਨੇ, ਜਿਹੜਾ ਕਿ ਟ੍ਰਿਪ ਰਾਈਡਿੰਗ ਹੋ ਗਈ ਜਾਂ ਬੁਲਟ ਸਲੈਂਸਰਾਂ ਦੇ ਪਟਾਕੇ ਮਾਰਦੇ ਨੇ ਜਾਂ ਮੋਟਰਸਾਈਕਲ 'ਤੇ ਚੱਲਦੇ ਚੱਲਦੇ ਆਪਣਾ ਵੀ ਇੱਕ ਦੂਜੇ ਦੇ ਰੰਗ ਸੁੱਟਦੇ ਨੇ, ਲੋਕਾਂ ਨੂੰ ਪਰੇਸ਼ਾਨ ਕਰਦੇ ਨੇ, ਰੈੱਡ ਲਾਈਟ ਕ੍ਰੋਸ ਕਰਦੇ ਨੇ ਜਾਂ ਡੇਂਜਰ ਡਰਾਈਵਿੰਗ ਕਰਦੇ ਨੇ, ਉਹਨਾਂ ਦੇ ਅਸੀਂ ਸਖਤ ਕਾਰਵਾਈ ਕਰ ਰਹੇ ਹਾਂ, ਵੱਧ ਤੋਂ ਵੱਧ ਉਹਨਾਂ ਦੇ ਚਲਾਨ ਕਰ ਰਹੇ ਹਾਂ। ਜਾਂ ਜਾਂ
ਹੋਰ ਕੀ ਕਹਿਣਾ ਚਾਹੇਗਾ ਜੀ?
ਸਰ, ਜਿਸ ਤਰ੍ਹਾਂ ਨੌਜਵਾਨ ਹੁੱਲੜਬਾਜ਼ੀ ਕਰ ਰਹੇ ਨੇ, ਉਹਨਾਂ ਦੇ ਮੌਕੇ ਤੇ ਚਲਾਨ ਕੀਤੇ ਜਾਂਦੇ ਆ, ਮੋਟਰਸਾਈਕਲਾਂ ਦੇ ਕਾਗਜ਼ ਪੱਤਰ ਨਹੀਂ ਹੈਗੇ ਜਿਨ੍ਹਾਂ ਦੇ।
ਸਾਡੇ ਕੋਲ ਈ ਚਲਾਨ ਵੀ ਹੈਗਾ ਆਪਣਾ, ਗੂਗਲ ਪੇ, ਕ੍ਰੈਡਿਟ ਕਾਰਡ ਜਾਂ UPI ਰਾਹੀਂ ਪੇਮੈਂਟ ਕਰ ਸਕਦੇ ਨੇ ਉਹ। ਸਾਡੇ ਕੋਲ ਈ ਚਲਾਨ ਮਸ਼ੀਨ ਹੈਗੀ ਆ, ਉਹਦੇ ਰਾਹੀਂ ਪੇਮੈਂਟ ਕਰਦੇ ਨੇ। ਜੇ ਉਹਨਾਂ ਨੇ ਕੋਈ ਡਾਕੂਮੈਂਟ ਉੱਦਾਂ ਪੇਮੈਂਟ ਨਹੀਂ ਕਰਾਉਣੀ ਤਾਂ ਮੋਟਰਸਾਈਕਲ ਇੰਪਾਊਂਡ ਕੀਤਾ ਜਾਂਦਾ ਜੀ।